ਉਹ ਵਾਲ ਦੇ ਨਾਲ ਮਿੱਟੀ, ਉਹ ਜ- ਮੈਲ ਜੰਮੀ ਜਾਣੀ ਹੌਲੀ ਹੌਲੀ, ਉਹ ਮੁੜ ਕੇ ਜੜੇਵੇਂ ਜੇ ਬਣ ਜਾਣੇ। ਤੇ ਕਈਆਂ ਕਹਿਣਾ ਸਾਡੇ ਘਰ ਤੇ ਫੱਕਰ ਹੀ ਪੈਦਾ ਹੋਇਆ ਭੈਣੇ। ਵੀ ਫੱਕਰ ਆਪੇ ਪੈਦਾ ਹੋਣਾ, ਤੁਸੀਂ ਨਵਾਇਆ ਨਹੀਂ ਤੇ ਫੱਕਰ ਹੀ ਪੈਦਾ ਹੋਣਾ ਉਹ। ਉਹਨੂੰ ਮਲ ਕੇ ਨਵਾਓ, ਥੱਲਿਓਂ ਚੰਗਾ ਭਲਾ ਬੰਦਾ ਨਿਕਲ ਆਉਣਾ। ਉਹ ਫੱਕਰ ਨਹੀਂ ਹੈਗਾ, ਮੈਲ ਨੇ ਫੱਕਰ ਬਣਾਇਆ। ਕਈ ਬਾਅਦ ਚ ਵੀ ਬਣਾ ਲੈਂਦੇ ਆ। ਬੋਹੜ ਦਾ ਦੁੱਧ ਤੁਸੀਂ ਦਸ ਦਿਨ ਸਿਰ ਨੂੰ ਲਾਓ, ਵਾਲ ਜੁੜ ਜਾਣੇ ਆ, ਫੱਕਰ ਤਿਆਰ। ਫੱਕਰ ਕਿਹੜਾ ਬਾਹਰੋਂ ਕਿਤੇ ਲੈ ਕੇ ਆਉਣਾ, ਕੋਈ ਪੈਰਾਸ਼ੂਟ ਨਹੀਂ ਥੋੜਾ ਉਤਰਨਾ। ਤੇ ਸਾਡੇ ਸਮਾਜ 'ਚ ਇਦਾਂ ਦੇ ਫੱਕਰ ਵਾਧੂ ਤੁਰੇ ਫਿਰਦੇ ਆ। ਇੱਥੇ ਕੰਘਾ ਦੋਨੋਂ ਵਕਤ ਕਰ, ਭਾਈ ਨੰਦ ਲਾਲ ਜੀ ਕਹਿੰਦੇ ਆ, ਕੰਘਾ ਦੋਨੋਂ ਵਕਤ ਕਰ। ਆ ਜਦੋਂ ਸਵੇਰੇ ਉੱਠ ਕੇ ਦਸਤਾਰ ਸਜਾਈਦੀ, ਬੰਦਾ ਕੰਘਾ ਕਰਕੇ ਜਦੋਂ ਦਸਤਾਰ ਸਜਾਉਂਦਾ, ਇਹ ਵੀ ਐਕਸਰਸਾਈਜ਼ ਆ ਸਿਰ ਦੀ। ਤੁਹਾਡਾ ਸਿਰ ਦਰਦ ਕਰਦਾ ਹੋਵੇ ਨਾ, ਤੁਸੀਂ ਇਹਦਾ ਕੰਘਾ ਕਰੋ ਪਿਆਰ ਨਾਲ, ਅੱਧਾ ਸਿਰ ਦਰਦ ਉਦਾਂ ਠੀਕ ਹੈ। ਜਦੋਂ ਰਾਤ ਨੂੰ ਸ਼ਾਮਾਂ ਨੂੰ ਫਿਰ ਦਸਤਾਰ ਲਾਹ ਕੇ ਫਿਰ ਕੰਘਾ ਕਰਕੇ ਸੌਣਾ ਵਾ, ਤੇ ਤੁਹਾਡੇ ਸਿਰ ਦੀ ਐਕਸਰਸਾਈਜ਼ ਆ। ਕੰਘਾ ਦੋਨੋਂ ਵਕਤ ਕਰ, ਪਾਗ ਚੁਨੇ ਕਰ ਬਾਂਹਦਈ, ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ। ਭਾਈ ਨੰਦ।